ਕੁਛ ਵੀ ਨਹੀਂ, ਮਾਮੇ ਦੀ ਕੁੜੀ ਨੇ ਪਤਾ ਨਹੀਂ ਉਹਨੂੰ ਕੀ ਉਂਗਲਾਂ ਲਾਈਆਂ ਕੀ ਨਹੀਂ। ਉਹ ਇੱਥੇ ਆਈ ਆ, ਉਹਨੇ ਮਾੜੀ ਗੱਲਬਾਤ ਕੀਤੀ, ਉਹ ਕਹਿੰਦੇ ਵੀ ਤੇਰੇ ਤਾਂ ਨਹੀਂ ਹੱਥੀਂ ਪਏ ਅਸੀਂ, ਤੇਰੇ ਨਾਲ ਤਾਂ ਗੱਲਬਾਤ ਮੂੰਹ ਨਾਲ ਕੀਤੀ ਆ। ਉਹ ਗਿਆਨੀ ਕਹਿੰਦਾ ਜਿਹੜਾ ਨਿਹੰਗ ਆਇਆ ਸੀ ਨਾਲ, ਉਹ ਕਹਿੰਦਾ ਤੂੰ ਲੜਨਾ? ਮੇਰਾ ਭਰਾ ਕਹਿੰਦਾ ਤਾਂ ਨਹੀਂ, ਅਸੀਂ ਨਹੀਂ ਲੜਨਾ ਭਰਾਵਾ, ਅਸੀਂ ਤਾਂ ਉੱਧਰ ਮਸਾਂ ਇੱਧਰੋਂ ਨਿਕਲ ਕੇ ਆਏ ਆ।
ਮਤਲਬ ਕਿ ਹੈ ਆਪਸ ਵਿੱਚ ਪਰਿਵਾਰ ਹੀ ਸੀਗਾ?
ਹਾਂਜੀ, ਪਰਿਵਾਰ ਹੀ ਸੀਗੇ।
ਰਿਸ਼ਤੇਦਾਰੀ ਹੋਈ ਆ।
ਹਾਂਜੀ,
ਤੇ ਇਹ ਤੁਹਾਡਾ
ਮੇਰਾ ਸਗਾ ਭਰਾ ਹੈ ਜੀ।
ਕੀ ਨਾਮ ਹੈ ਉਹਦਾ?
ਅਮਨਦੀਪ ਸਿੰਘ।
ਤੇ ਹੁਣ ਕੀ ਹਾਲਾਤ ਨੇ?
ਹਾਲਾਤ ਆ ਤਾਂ ਇਹ ਪਤਾ ਨਹੀਂ ਕੁਛ, ਨਾ ਉਹਦਾ ਫੋਨ ਲੱਗਦਾ ਪਿਆ ਵਾ, ਨਾ ਕਿਸੇ ਹੋਰ ਦਾ ਨੰਬਰ ਆ ਮੇਰੇ ਕੋਲੇ।
ਜਿਹੜੇ ਨਿਹੰਗ ਸਿੰਘ ਨਾਲ ਆਏ ਸੀ ਉਹ ਕੌਣ ਸੀ, ਕਿਹੜੀ ਜਥੇਬੰਦੀ?
ਉਹਨਾਂ ਨੂੰ ਜਾਣਦੇ ਨਹੀਂ ਸੀਗੇ, ਅਸੀਂ ਤਾਂ ਮਾਮੇ ਦੀ ਕੁੜੀ ਨੂੰ ਤਾਂ ਉਹਦੇ ਮੁੰਡੇ ਨੂੰ ਜਾਣਦੇ ਆ।
ਬਸ ਆਂਦਿਆਂ ਸਾਰੀ ਤਲਵਾਰਾਂ ਮਾਰੀਆਂ?
ਹਾਂਜੀ।
ਤੇ ਕਿੱਥੇ ਵੱਜੀਆਂ ਤਲਵਾਰਾਂ?
ਉਹਦੇ ਲੱਕ 'ਚ ਵੱਜੀਆਂ ਨੇ ਉਹਦੇ। ਹਾਂਜੀ, ਤਿੰਨ ਚਾਰ ਵਾਰ ਹੋਏ ਉਹਦੇ ਲੱਕ 'ਤੇ।
ਤੇ ਫਿਰ ਹੁਣ ਕੌਣ ਕਿੱਥੇ ਲੈ ਕੇ ਗਏ?
ਮੇਰੀ ਮੰਮੀ ਆ ਗਏ ਸੀਗੇ ਉੱਧਰੋਂ ਟਾਈਮ ਨਾਲ, ਠੀਕ ਆ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇੱਧਰ ਆਏ ਆ ਤੇ ਮੰਮੀ ਆਏ ਆ, ਇੰਨੀ ਦੇਰ ਨੂੰ ਉਹਦੇ ਗੇਟ ਦੇ ਵਿੱਚ ਉਹਨੇ ਕਿਰਪਾਨਾਂ ਮਾਰੀਆਂ ਹੋਈਆਂ ਸੀਗੀਆਂ, ਉਹ ਪੌੜੀ ਚੜ੍ਹ ਕੇ ਚੱਲਿਆ ਸੀ ਬਾਹਰ ਨੂੰ ਤੇ ਇੰਨੀ ਦੇਰ ਨੂੰ ਮੰਮੀ ਆਈ ਤੇ ਉਹਨੂੰ ਅੰਦਰੋਂ ਕੱਢ ਕੇ ਤੇ ਆਟੋ 'ਚ ਬਿਠਾ ਕੇ ਤੇ ਲੈ ਗਏ ਸਿਵਲ ਉਹ।
ਉਹ ਮੁੰਡੇ ਵਾਲੇ ਲੈ ਕੇ ਗਏ?
ਮੰਮੀ ਲੈ ਕੇ ਗਏ ਮੇਰੇ।
ਮੰਮੀ ਲੈ ਕੇ ਗਏ ਆ। ਤੇ ਹੁਣ ਜਿਹੜਾ ਘਰ ਤੋਂ ਬੜੀ ਦੂਰ ਜਿਹੜਾ ਲੜਾਈ ਉੱਥੇ ਹੋਈ ਹੈ?
ਇਹ ਤਾਂ ਦੂਜੇ ਭਾਜੀ ਸੀਗੇ, ਉਹ ਛੁਡਾਉਣ ਗਏ ਸੀਗੇ, ਉਹਦੇ ਮਾਰੀ ਕਿਰਪਾਨ ਉਹਨਾਂ ਦੇ ਗਰਦਨ ਤੇ।
ਅੱਛਾ। ਤੇ ਖੂਨ ਜਿਹੜਾ ਸਾਰੇ ਪਾਸੇ ਡੁੱਲਿਆ ਪਿਆ, ਇਹ ਕੀ ਕਾਰਨ ਹੈ?
ਇੱਕੋ ਹੀ ਬੰਦੇ ਦਾ ਹੈ, ਇੱਕੋ ਬੰਦੇ ਦਾ ਹੈ।
ਇੱਕੋ ਬੰਦੇ ਦਾ ਜਿਹਦੇ ਸੱਟਾਂ ਵੱਜੀਆਂ ਨੇ?
ਹਾਂਜੀ ਹਾਂਜੀ, ਜਿਹਦੇ ਗਰਦਨ ਦੇ ਉੱਤੇ ਵੱਜੀ ਆ।
ਜਿਹਦੀ ਗਰਦਨ ਵੱਢੀ ਗਈ ਹੈ ਜੀ, ਉਹਦਾ ਦੇਖੋ।